ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰੇ ਯਾਰਾਂ ਮਿੱਤਰਾਂ ਭੈਣਾਂ ਭਰਾਵਾਂ ਨੂੰ ਪਤਾ ਕਿ ਪਹਿਲਾਂ ਵੀ ਆਪਣਾ ਇੱਕ ਪੇਜ ਸੀਗਾ ਹਿਸਟਰੀ ਚੈਨਲ, ਜਿਹਦੇ ਵਿੱਚ ਵੱਖ-ਵੱਖ ਯੋਧਿਆਂ ਜਰਨੈਲਾਂ ਦੀਆਂ ਕਹਾਣੀਆਂ, ਉਹਨਾਂ ਦੀਆਂ ਜੀਵਨੀਆਂ ਨੂੰ ਬੋਲ ਕੇ ਦੱਸਿਆ ਗਿਆ ਸੀ। ਪਰ ਸਮੇਂ ਦੀਆਂ ਸਰਕਾਰਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੇ ਸਾਡੀਆਂ ਆਈਡੀਆਂ ਔਰ ਪੇਜਾਂ ਨੂੰ ਬੰਦ ਕੀਤਾ, ਉਹਦੇ ਦੌਰਾਨ ਉਹ ਜਿਹੜਾ ਪੇਜ ਸੀਗਾ ਉਹ ਵੀ ਇਸ ਅੰਦੋਲਨ ਦੀ ਭੇਟ ਚੜ੍ਹ ਗਿਆ ਔਰ ਉਹ ਜਿਹੜਾ ਹਿਸਟਰੀ ਦਾ ਅਨਮੋਲ ਖਜ਼ਾਨਾ ਸੀ, ਜਿਸ ਨੂੰ ਲੋਕ ਸੁਣ ਵੀ ਸਕਦੇ ਸੀਗਾ, ਉਹ ਵੀ ਨਾਲ ਹੀ ਡਿਸਟਰੋਏ ਹੋ ਗਿਆ। ਹੁਣ ਦੁਬਾਰਾ ਕੋਸ਼ਿਸ਼ ਕਰਕੇ ਤੇ ਇੱਕ ਨਵਾਂ ਚੈਨਲ ਤਿਆਰ ਕਰਕੇ ਉਹਦੇ ਤੇ ਹਿਸਟਰੀ ਦੁਬਾਰਾ ਸ਼ੁਰੂ ਕਰਨ ਲੱਗੇ। ਅੱਜ ਸੈਟਿੰਗਸ ਦੇ ਵਿੱਚ ਵੇਖਣ ਡਿਆ ਕਿ ਕਿਹੜੇ ਤਰੀਕੇ ਦੇ ਨਾਲ ਉਹਨੂੰ ਕਰ ਸਕਦੇ ਹਾਂ ਔਰ ਉਹ ਕਰਨ ਦਾ ਯਤਨ ਕਰ ਰਿਹਾ, ਕਿਉਂਕਿ ਜਦੋਂ ਉਹ ਚੈਨਲ ਚੱਲਦਾ ਸੀ ਤੇ ਉਹਦੇ ਬਹੁਤ ਸਾਰੇ ਸਬਸਕ੍ਰਾਈਬਰ ਸੀਗੇ, ਫੋਲੋਅਰ ਸੀਗੇ, ਜਿਹੜੇ ਕਿ ਸਾਥ ਦਿੰਦੇ ਸੀ ਔਰ ਵੀਡੀਓ ਸ਼ੇਅਰ ਕਰਕੇ ਗੱਲ ਅੱਗੇ ਦੀ ਅੱਗੇ ਪਹੁੰਚਾ ਦਿੰਦੇ ਸੀ। ਖੈਰ, ਅੱਜ ਉਸੇ ਗੱਲ ਨੂੰ ਅੱਗੇ ਤੋਰਦਿਆਂ ਹੁਣ ਅੱਜ ਤੋਂ ਇਹ ਹਿਸਟਰੀ ਚੈਨਲ ਜਿਹੜਾ ਵਾ ਦੁਬਾਰਾ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਯੋਧਿਆਂ ਜਰਨੈਲਾਂ ਦੀਆਂ ਜਿਹੜੀਆਂ ਜੀਵਨੀਆਂ ਨੇ ਉਹਨਾਂ ਨੂੰ ਬੋਲ ਕੇ ਲੋਕਾਂ ਦੇ ਸਾਹਮਣੇ ਰੱਖਿਆ ਜਾਊਗਾ, ਨਾਲ ਦੀ ਨਾਲ ਇਤਿਹਾਸਕ ਜਿਹੜੇ ਨੇ ਤਤਕਰੇ ਵੀ ਦਿੱਤੇ ਜਾਣਗੇ। ਕੋਈ ਵੀ ਮਨ ਘੜਤ ਗੱਲ ਨਹੀਂ ਹੋਊਗੀ। ਜੇ ਕਿਸੇ ਨੂੰ ਕਿਸੇ ਵੀ ਗੱਲ ਬਾਬਤ ਕੋਈ ਸ਼ੱਕ ਹੋਵੇ ਤਾਂ ਉਹ ਨੱਬੇ ਦੋ ਸੈਂਤੀ ਪੰਦਰਾਂ ਤਿੰਨ ਬਾਈ ਤੇ ਕਾਲ ਕਰਕੇ ਤੇ ਆਪਣੇ ਸ਼ੰਕੇ ਦੂਰ ਕਰ ਸਕਦਾ। ਇਹਦੇ ਵਿੱਚ ਕੋਈ ਵੀ ਹਰਜ਼ ਨਹੀਂ ਹੈ। ਹਰ ਇੱਕ ਦਾ ਹੱਕ ਬਣਦਾ ਵਾ ਕਿਸੇ ਵੀ ਗੱਲ ਦੇ ਉੱਤੇ ਜੇ ਕਿਸੇ ਨੂੰ ਕਿੰਤੂ ਪਰੰਤੂ ਹੋਵੇ ਤੇ ਸਵਾਲ ਕਰਨਾ ਉਹ ਸਰੋਤਿਆਂ ਦਾ ਹੱਕ ਹੈ। ਸੋ ਹਰੀ ਸਿੰਘ ਨਲੂਆ ਜੀ ਦੇ ਨਾਮ ਤੇ ਹੀ ਆਪਾਂ ਪਹਿਲਾਂ ਚੈਨਲ ਸ਼ੁਰੂ ਕੀਤਾ ਸੀ, ਹੁਣ ਵੀ ਉਹਨਾਂ ਦੇ ਨਾਮ ਤੇ ਹੀ ਸ਼ੁਰੂ ਕਰਨ ਲੱਗੇ ਹਾਂ ਔਰ ਉਹਦੇ ਤੋਂ ਬਾਅਦ ਵੱਖ-ਵੱਖ ਯੋਧਿਆਂ ਜਰਨੈਲਾਂ ਦੀਆਂ ਕਹਾਣੀਆਂ, ਗਾਥਾਵਾਂ ਜਿਹੜੀਆਂ ਨੇ ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ। ਸੋ ਜਦੋਂ ਸਰਦਾਰ ਹਰੀ ਸਿੰਘ ਨਲੂਆ ਅਖੀਰਲੀ ਜੰਗ ਦੇ ਵਿੱਚ ਪਠਾਣਾਂ ਨੂੰ ਹਰਾਉਣ ਤੋਂ ਬਾਅਦ ਆਪਣੇ ਸਿੱਖ ਜਰਨੈਲਾਂ ਨੂੰ ਵਾਪਸ ਪਿੱਛੇ ਮੋੜਨ ਜਾਂਦਾ ਵਾ ਕਿ ਇਹਨਾਂ ਦੇ ਪਿੱਛੇ ਜਾਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਬੁਖਾਰ ਆ ਉਹ ਚੜ੍ਹਿਆ ਹੁੰਦਾ ਨਲੂਏ ਸਰਦਾਰ ਨੂੰ, ਬਿਮਾਰੀ ਦੀ ਹਾਲਤ ਦੇ ਵਿੱਚ ਉਹ ਜੰਗ ਲੜਨ ਜਾਂਦੇ ਨੇ ਔਰ ਉੱਥੇ ਜਾ ਕੇ ਇੱਕ ਗੁਫਾ ਦੇ ਵਿੱਚ ਉਹ ਦੇਖਦੇ ਨੇ ਕਿ ਕੁਝ ਮੁਗਲ ਜਿਹੜੇ ਨੇ ਰੁਕੇ ਹੋਏ ਨੇ ਔਰ ਉਹਨਾਂ ਲੁਕਿਆਂ ਨੂੰ ਕੱਢਣ ਵਾਸਤੇ ਗੁਫਾ ਦੇ ਵਿੱਚ ਜਦੋਂ ਜਾਂਦੇ ਨੇ ਤੇ ਉਧਰੋਂ ਗੋਲੀਆਂ ਚੱਲਦੀਆਂ ਨੇ। ਇੱਕ ਗੋਲੀ ਸਰਦਾਰ ਜੀ ਦੀ ਛਾਤੀ ਦੇ ਵਿੱਚ ਔਰ ਦੂਸਰੀ ਵੱਖੀ ਦੇ ਵਿੱਚ ਵੱਜਦੀ ਹੈ। ਔਰ ਉੱਥੇ ਜਿਹੜਾ ਉਦੋਂ ਦਾ ਲੇਖਕ ਸੀਗਾ ਕਾਦਰ ਯਾਰ, ਉਹਨੇ ਇੱਕ ਸ਼ੇਰ ਦੇ ਰੂਪ ਵਿੱਚ ਉਸ ਗੱਲ ਨੂੰ ਬੜਾ ਦਿਲ ਖਿੱਚਵੇਂ ਤਰੀਕੇ ਨਾਲ ਪੇਸ਼ ਕੀਤਾ ਜਦੋਂ ਹਰੀ ਸਿੰਘ ਨਲੂਆ ਵਾਪਸ ਕਿਲ੍ਹੇ ਦੇ ਵਿੱਚ ਜਾਂਦਾ ਵਾ। ਉਹ ਨੱਠ ਨਿਕਲ ਚੱਲ ਘੋੜਿਆ ਕਿਲ੍ਹੇ ਦੇ ਵੱਲ, ਅਸੀਂ ਪਾਵਣਾ ਨਹੀਂ ਦੂਜੀ ਵਾਰ ਫੇਰਾ।
ਗੋਲੀ ਲੱਗੀ ਏ ਕਹਿਰ ਕਲੇਰ ਵਾਲੀ, ਘਾਇਲ ਹੋਇਆ ਏ ਅੱਜ ਸਵਾਰ ਤੇਰਾ। ਮੇਰੇ ਬਾਂਕਿਆ ਸ਼ੈਲ ਛਬੀਲਿਆ ਓਏ, ਹੈ ਤੂੰ ਸੇ ਮੈਦਾਨਾਂ ਦਾ ਯਾਰ ਮੇਰਾ। ਕਾਦਰ ਯਾਰ ਦੇ ਲੈ ਚੱਲੇ ਅੱਜ ਡੇਰੇ, ਤੇਰਾ ਕਦੀ ਨਾ ਭੁੱਲਸੀ ਪਿਆਰ ਸ਼ੇਰਾ। ਵਾਹ ਵਗਿਆ ਹਵਾ ਦੇ ਵਾਂਗ ਘੋੜਾ, ਜਿਵੇਂ ਨਿਕਲਦਾ ਈ ਤੀਰ ਕਮਾਨ ਵਿੱਚੋਂ, ਮਾਰ ਚੁੰਗੀਆਂ ਹਰਨ ਦੇ ਵਾਂਗ ਯਾਰੋ, ਉੱਡ ਗਿਆ ਸੀ ਉਸ ਮੈਦਾਨ ਵਿੱਚੋਂ। ਫੌਜਾਂ ਸਿੰਘਾਂ ਦੀਆਂ ਵਿੱਚੋਂ ਗੁਜ਼ਰ ਗਿਆ, ਲੰਘ ਗਿਆ ਸੀ ਲਸ਼ਕਰ ਪਠਾਨ ਵਿੱਚੋਂ। ਕਾਦਰ ਯਾਰ ਹੇਠ ਨਾਲ ਸਰਦਾਰ ਬੈਠਾ, ਇੱਧਰ ਨਿਕਲਦੀ ਪਈ ਸੀ ਜਾਨ ਵਿੱਚੋਂ। ਸੋ ਕਾਦਰ ਯਾਰ ਦੀ ਇਹ ਜਿਹੜੇ ਬੋਲ ਨੇ ਹਰੀ ਸਿੰਘ ਨਾਮਾ ਪੁਸਤਕ ਦੇ ਵਿੱਚੋਂ ਸਫਾ ਨੰਬਰ ਵੀਹ ਦੇ ਵਿੱਚੋਂ ਲਏ ਗਏ। ਕੱਲ ਤੋਂ ਸਰਦਾਰ ਹਰੀ ਸਿੰਘ ਨਲੂਆ ਦੇ ਜਨਮ ਤੋਂ ਲੈ ਕੇ ਔਰ ਉਹਨਾਂ ਦੀ ਸ਼ਹਾਦਤ ਤੱਕ ਦੀ ਜਿਹੜੀ ਐਪੀਸੋਡ ਹੈ ਪੂਰਾ ਕੰਪਲੀਟ ਕਰਾਂਗੇ, ਜਿੰਨੀਆਂ ਵੀ ਕਿਸ਼ਤਾਂ ਲੱਗਦੀਆਂ ਨੇ। ਸੋ ਰੱਬ ਕਿਰਪਾ ਕਰੇ, ਉਮੀਦ ਹੈ ਸਰੋਤੇ ਦੁਬਾਰਾ ਸਾਥ ਦੇਣਗੇ, ਕਿਉਂਕਿ ਪਿਛਲੇ ਢਾਈ ਤਿੰਨ ਮਹੀਨਿਆਂ ਤੋਂ ਪਹਿਲਾਂ ਹਸਪੀਟਲ ਫਿਰ ਮੰਜੇ ਤੇ ਕਾਫੀ ਜੂਝਦੇ ਰਹੇ ਹਾਂ। ਪਰ ਜਦੋਂ ਸੰਘਰਸ਼ਾਂ ਦੇ ਵਿੱਚ ਕੁੱਦੇ ਹੋਈਏ ਬਹੁਤ ਕੁਝ ਹੋ ਜਾਂਦਾ। ਹੁਣ ਸੰਗਤ ਦੇ ਸਾਹਮਣੇ ਸ਼ਾਇਦ ਮਹੀਨੇ ਦੋ ਮਹੀਨੇ ਤੱਕ ਆਵਾਂਗੇ ਔਰ ਉਦੋਂ ਫਿਰ ਸਾਰੀਆਂ ਗੱਲਾਂ ਲੋਕਾਂ ਸਾਹਮਣੇ ਰੱਖਾਂਗੇ। ਸੋ ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।